ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਜਿਸ ਤਰ੍ਹਾਂ ਆਪਾਂ ਨੂੰ ਪਤਾ ਹੀ ਹੈ ਕਿ ਪੰਜਾਬ ਵਿੱਚ ਪਿਛਲੇ ਦਿਨਾਂ ਤੋਂ ਬਹੁਤ ਭਾਰੀ ਹੜ੍ਹ ਆਏ ਨੇ ਔਰ ਹੜ੍ਹਾਂ ਦੀ ਮਾਰ ਦੇ ਨਾਲ, ਹੜ੍ਹਾਂ ਦੇ ਪਾਣੀ ਦੇ ਨਾਲ ਪੰਜਾਬ ਦੇ 14-15 ਜ਼ਿਲ੍ਹੇ ਜਿਹੜੇ ਆ ਪ੍ਰਭਾਵਿਤ ਹੋਏ ਨੇ, ਬੁਰੀ ਤਰ੍ਹਾਂ ਪ੍ਰਭਾਵਿਤ ਹੋਏ ਨੇ। ਸੋ ਹੜ੍ਹ ਪ੍ਰਭਾਵਿਤ ਜੋ ਸਾਡੇ ਇਲਾਕੇ ਨੇ ਪੰਜਾਬ ਦੇ ਵਿੱਚ, ਉਹਨਾਂ ਦੀ ਹਰ ਮਦਦ ਵਾਸਤੇ ਪੰਜਾਬ, ਪੰਜਾਬ ਤੋਂ ਬਾਹਰ ਵਿਦੇਸ਼ਾਂ ਤੋਂ ਧਾਰਮਿਕ ਜਥੇਬੰਦੀਆਂ, ਸਮਾਜਿਕ ਜਥੇਬੰਦੀਆਂ ਜੋ ਹੜ੍ਹ ਪ੍ਰਭਾਵਿਤ ਲੋਕਾਂ ਦੀ ਹਰ ਮਦਦ ਕਰ ਰਹੀਆਂ ਨੇ। ਸੋ ਸਾਡੀ ਜਥੇਬੰਦੀ ਇੰਟਰਨੈਸ਼ਨਲ ਪੰਥਕ ਦਲ ਵੱਲੋਂ ਸਿੰਘ ਸਾਹਿਬ ਭਾਈ ਜਸਵੀਰ ਸਿੰਘ ਜੀ ਖਾਲਸਾ, ਸਾਬਕਾ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ, ਭਤੀਜੇ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਸੋ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਪੰਜਾਬ ਦੇ ਵਿੱਚ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਥਾਂ ਥਾਂ ਤੇ ਰਾਹਤ ਕੈਂਪ ਲਾਏ ਗਏ ਨੇ। ਸੋ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਵੀ ਕੈਂਪ ਲੱਗੇ ਨੇ। ਸੋ ਦਾਸ ਵੱਲੋਂ ਵੀ ਜੋ ਹੜ੍ਹ ਪ੍ਰਭਾਵਿਤ ਲੋਕਾਂ ਦੀ ਮਦਦ ਕਰਨ ਵਾਸਤੇ ਜੋ ਡਿਊਟੀ ਲੱਗੀ ਸੀ, ਡਿਊਟੀ ਨਿਭਾਉਂਦਿਆਂ ਸਾਡੇ ਵੱਲੋਂ ਵੀ ਕੈਂਪ ਲਾਏ ਗਏ। ਇਸ ਵੇਲੇ ਜੋ ਭਾਰਤ ਦਾ ਅਖੀਰਲਾ ਪਿੰਡ ਹੈ ਨਿਹਾਲੇ ਵਾਲਾ ਔਰ ਕਾਲੂ ਵਾਲਾ, ਸਾਡਾ ਉਸ ਪਿੰਡ ਦੇ ਵਿੱਚ ਕੈਂਪ ਲੱਗਾ ਹੈ, ਜਿੱਥੇ ਮੈਡੀਕਲ ਸਹਾਇਤਾ, ਗੁਰੂ ਕੇ ਲੰਗਰ, ਪਾਣੀ ਦੀ ਸਹਾਇਤਾ, ਹੋਰ ਪਸ਼ੂਆਂ ਵਾਸਤੇ ਰਾਹਤ ਸਮੱਗਰੀ ਜੋ ਆ ਰਹੀ ਹੈ ਤੇ ਉੱਥੋਂ ਦੇ ਵਸਨੀਕਾਂ ਨੂੰ ਦਿੱਤੀ ਜਾ ਰਹੀ ਹੈ। ਸੋ ਪਹਿਲੋਂ ਹਬੀਬ ਕੇ ਬੰਨ੍ਹ ਤੇ ਵੀ ਜੋ ਜਥੇਬੰਦੀ ਦਾ ਹੁਕਮ ਸੀ, ਪਹਿਲੇ ਦਿਨ ਤੋਂ ਹੀ ਉੱਥੇ ਜਿਹੜੀਆਂ ਸੇਵਾਵਾਂ ਨਿਭਾਈਆਂ ਗਈਆਂ। ਹੁਣ ਜਿਸ ਜਗ੍ਹਾ ਤੇ ਬੈਠੇ ਆ, ਉੱਥੇ ਸੇਵਾਵਾਂ ਨਿਭਾਈਆਂ ਜਾ ਰਹੀਆਂ। ਤੇ ਮੈਂ ਬੇਨਤੀ ਕਰਾਂ ਕਿ ਪਿਛਲੇ ਦਿਨੀਂ ਜੋ ਕਿ ਬਾਬਾ ਸੁੱਖਾ ਸਿੰਘ ਜੀ, ਬਾਬਾ ਮਹਿਤਾਬ ਸਿੰਘ ਜੀ, ਉਹਨਾਂ ਦੀ ਯਾਦ ਦੇ ਵਿੱਚ ਨਗਰ ਮਾੜੀ ਕੰਬੋਕੇ ਵਿਖੇ ਮਹਾਨ ਗੁਰਮਤਿ ਸਮਾਗਮ ਹੋਏ। ਬਾਬਾ ਸੁਰਜੀਤ ਸਿੰਘ ਜੀ ਝਾੜ ਸਾਹਿਬ, ਬਾਬਾ ਬਲਵਿੰਦਰ ਸਿੰਘ ਜੀ ਮਾੜੀ ਕੰਬੋਕੇ ਔਰ ਗਿਆਨੀ ਸੁਖਦੇਵ ਸਿੰਘ ਜੀ, ਉਹਨਾਂ ਵੱਲੋਂ ਸੱਦਾ ਪੱਤਰ ਵੀ ਆਇਆ, ਦਾਸ ਪਹੁੰਚਿਆ। ਗੁਰਮਤਿ ਸਮਾਗਮਾਂ ਦੇ ਵਿੱਚ ਭਾਰੀ ਦੀਵਾਨ ਸਜੇ। ਦੀਵਾਨ ਦੇ ਵਿੱਚ ਮੇਰੀ ਕੌਮ ਦੇ ਮਹਾਨ ਕਵੀਸ਼ਰ, ਇੰਟਰਨੈਸ਼ਨਲ ਕਵੀਸ਼ਰ ਜਿਹੜੇ ਨੇ ਭਾਈ ਜੋਗਾ ਸਿੰਘ ਜੀ ਜੋਗੀ, ਉਹਨਾਂ ਦਾ ਜਥਾ, ਭਾਈ ਗੁਰਮੁਖ ਸਿੰਘ ਐਮਏ, ਉਹ ਜਥਾ ਵਿਦੇਸ਼ ਦੇ ਵਿੱਚੋਂ ਆਪਣਾ ਦੌਰਾ ਛੱਡ ਕੇ ਮਹਾਂਪੁਰਖਾਂ ਦੇ ਸੱਦੇ ਅਨੁਸਾਰ ਪਹੁੰਚਿਆ ਸੀ। ਸੋ ਉਹਨਾਂ ਨੇ ਹੜ੍ਹ ਪ੍ਰਭਾਵਿਤ ਜੋ ਲੋਕਾਂ ਦੇ ਵਾਸਤੇ ਸਹਾਇਤਾ ਕੀਤੀ ਕਿ ਜੋ ਮਾਇਆ ਉਹਨਾਂ ਨੂੰ ਮਹਾਂਪੁਰਖਾਂ ਵੱਲੋਂ ਜੋ ਗੁਰੂ ਦਾ ਇਤਿਹਾਸ ਸੁਣਾਉਣ ਬਦਲੇ ਜੋ ਭੇਟਾ ਦਿੱਤੀ ਗਈ ਸੀ, 30,000 ਦੀ ਭੇਟਾ ਔਰ 8,000 ਜੋ ਸੰਗਤਾਂ ਨੇ ਕੀਰਤਨ ਭੇਟਾ ਦਿੱਤੀ, ਤਕਰੀਬਨ 38,000 ਰੁਪਈਆ ਉਹਨਾਂ ਨੇ ਦਾਸ ਨੂੰ ਦਿੱਤਾ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਉਹਨਾਂ ਲੋਕਾਂ ਦੀ ਮਦਦ ਕਰਨ ਵਾਸਤੇ। ਔਰ ਅਗਲੇ ਦਿਨ ਫਿਰ ਭਾਈ ਗੁਰਮੁਖ ਸਿੰਘ ਜੀ ਵੱਲੋਂ ਮਹਾਂਪੁਰਖਾਂ ਦੇ ਸਹਿਯੋਗ ਦੇ ਨਾਲ ਉਹਨਾਂ ਦੇ ਯਤਨਾਂ ਅਨੁਸਾਰ ਤਕਰੀਬਨ 12,000 ਹੋਰ ਮੈਨੂੰ ਦਿੱਤਾ ਗਿਆ, ਜੋ ਕਿ ਉਹਨਾਂ ਨੇ 50,000 ਰੁਪਈਆ ਜਿਹੜਾ ਆ ਜੋ ਹੜ੍ਹ ਪੀੜਤਾਂ ਵਾਸਤੇ ਦੇਣਾ ਕੀਤਾ ਹੈ। ਸੋ ਮੈਂ ਜਿੱਥੇ ਉਹਨਾਂ ਦਾ ਧੰਨਵਾਦ ਕਰਦਾ ਹਾਂ ਕਿ ਭਾਈ ਜੋਗਾ ਸਿੰਘ ਜੀ ਦੇ ਜੋ ਜਥਾ ਆ, ਭਾਈ ਗੁਰਮੁਖ ਸਿੰਘ ਜੀ ਔਰ ਸਾਥੀਆਂ ਨੇ ਇਹ ਉਪਰਾਲਾ ਕੀਤਾ ਆ, ਔਰ ਮੈਂ ਵਿਸ਼ਵਾਸ ਵੀ ਦਿਵਾਉਣਾ ਕਿ ਇੱਕ ਇੱਕ ਪੈਸਾ ਜੋ ਕਿ ਹੜ੍ਹ ਪੀੜਤਾਂ ਦੀ ਜੋ ਰਾਹਤ ਵਾਸਤੇ, ਸਮੱਗਰੀ ਵਾਸਤੇ ਲੱਗੇਗਾ। ਸੋ ਉੱਥੇ ਮੈਂ ਜਿੱਥੇ ਧੰਨਵਾਦ ਕਰਦਾ ਹਾਂ, ਉੱਥੇ ਮੈਂ ਅਫਸੋਸ ਵੀ ਕਰਦਾ ਹਾਂ, ਕਿਉਂਕਿ ਇਸ ਪੰਥਕ ਇੰਟਰਨੈਸ਼ਨਲ ਪੰਥਕ ਜਥੇ ਦਾ ਜੋ ਪੁਰਾਣਾ ਜਥੇ ਦਾ ਸਾਥੀ ਸੀ ਭਾਈ ਨਰਿੰਦਰ ਸਿੰਘ ਰੂਪੋਵਾਲੀਆ, ਜੋ ਕਿ ਕੱਲ੍ਹ ਰਾਤ ਅਕਾਲ ਚਲਾਣਾ ਕਰ ਗਿਆ ਅਚਾਨਕ। ਬੜਾ ਦੁੱਖ ਹੋਇਆ, ਕਿਉਂਕਿ ਭਾਈ ਨਰਿੰਦਰ ਸਿੰਘ ਰੂਪੋਵਾਲੀਏ ਵਰਗੇ ਇਹੋ ਜਿਹੇ ਮਹਾਨ ਹੀਰੇ ਵਾਰ-ਵਾਰ ਨਹੀਂ ਆਉਂਦੇ। ਬੁਲੰਦ ਆਵਾਜ਼ ਦੇ ਵਿੱਚ ਉਹਨਾਂ ਨੇ ਪੰਥ ਦੀ ਸੇਵਾ ਕੀਤੀ। ਸੋ ਮੈਂ ਗੁਰੂ ਅੱਗੇ ਅਰਦਾਸ ਬੇਨਤੀ ਵੀ ਕਰਦਾ ਹਾਂ ਕਿ ਸਤਿਗੁਰ ਸੱਚੇ ਪਾਤਸ਼ਾਹ ਉਹਨਾਂ ਦੀ ਵਿਛੜੀ ਰੂਹ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਣ ਅਤੇ ਪਰਿਵਾਰ ਨੂੰ, ਕੌਮ ਨੂੰ, ਪੰਥ ਨੂੰ, ਜਥੇ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਸੋ ਮੈਂ ਇੱਕ ਵਾਰ ਫਿਰ ਸਭ ਸਮੁੱਚੇ ਜਥੇ ਦਾ ਧੰਨਵਾਦ ਕਰਦਾ ਹਾਂ। ਬਾਬਾ ਸੁਰਜੀਤ ਸਿੰਘ ਜੀ, ਬਾਬਾ ਬਲਵਿੰਦਰ ਸਿੰਘ ਜੀ, ਗਿਆਨੀ ਸੁਖਦੇਵ ਸਿੰਘ ਜੀ।